ਓ ਬਾਈ, ਸਰਕਾਰੀ ਨੌਕਰੀ ਮਿਲ ਗਈ। ਆ ਦੇਖ ਜੁਆਇਨਿੰਗ ਲੈਟਰ, ਮੂੰਹ ਮਿੱਠਾ ਕਰ।
ਓਏ ਲੱਗਿਆ ਗੁਲਾਮ ਹੋਣ, ਇਹੀ ਸਿੱਖਿਆ ਤੈਂ? ਪੜ੍ਹੋ ਲਿਖੋ ਤੇ ਨੌਕਰ ਬਣ ਜਾਓ। ਓਏ ਭੱਜਿਆ ਫਿਰਦਾ ਪੂਰਾ ਪੰਜਾਬ 10-10, 15-15 ਹਜ਼ਾਰ ਪਿੱਛੇ ਆਪਣਾ ਸਵੈਮਾਨ ਵੇਚ ਕੇ ਦੂਜਿਆਂ ਦਾ ਗੁਲਾਮ ਹੋਣ ਲਈ। ਓਏ ਅੱਧੇ ਨੌਜਵਾਨ ਬਾਹਰਲੇ ਮੁਲਕਾਂ ਜਾ ਕੇ ਅੰਗਰੇਜ਼ਾਂ ਦੀ ਗੁਲਾਮੀ ਕਰਨ ਲੱਗ ਗਏ, ਅੰਗਰੇਜ਼ਾਂ ਦੀ ਗੁਲਾਮੀ ਕਰਨ।
ਓ ਮੇਰੀ ਗੱਲ ਤਾਂ ਸੁਣ ਯਾਰ।
ਓਏ ਤੇਰੀ ਕੀ ਗੱਲ ਸੁਣਾਂ ਯਾਰ ਮੈਂ? ਓਏ ਦੇਸ਼ ਆਜ਼ਾਦ ਹੋ ਗਿਆ, ਗੁਲਾਮੀ ਦੀ ਆਦਤ ਹਜੇ ਵੀ ਸਾਡੇ ਖੂਨ 'ਚ ਉਬਾਲੇ ਮਾਰ ਰਹੀ ਆ, ਉਬਾਲੇ। ਓ ਜੇ ਅਡਾਨੀ ਅੰਬਾਨੀ ਵੀ ਏਦਾਂ ਸੋਚ ਲੈਂਦੇ ਤਾਂ ਏਡੇ ਵੱਡੇ ਬਿਜ਼ਨਸਮੈਨ ਨਾ ਹੁੰਦੇ। ਓਏ ਕਦੋਂ ਤੱਕ ਤੁਸੀਂ ਗੁਲਾਮੀ ਦੇ ਜੰਜੀਰਾਂ 'ਚ ਬੰਨ੍ਹੇ ਰਹੋਗੇ? ਓਏ ਆਪਣਾ ਕੁਛ ਕਰੋ ਆਪਣਾ। ਓਏ ਤੋੜ ਦੋ ਇਹਨਾਂ ਗੁਲਾਮੀ ਦੀਆਂ ਜੰਜੀਰਾਂ ਨੂੰ।
ਬਾਈ, ਗੱਲ ਤਾਂ ਤੇਰੀ ਸਹੀ ਆ। ਲੈ ਪਾੜ ਦੇ ਜੁਆਇਨਿੰਗ ਲੈਟਰ।
ਉਹ ਤੂੰ ਕਾਹਤੇ ਇੰਨਾ ਖੁਸ਼ ਆ?
ਬਾਈ, ਇਹ ਜੁਆਇਨਿੰਗ ਲੈਟਰ ਤੇਰਾ ਸੀ।
ਉਹ ਤੇਰੀ, ਉਹ ਕੁੱਤੇ ਦੀ, ਉਹ ਤੇਰੀ ਦੀ।